ਕਹਿੰਦੇ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਹੁਣ ਜਿਹੜੇ ਭੱਜਦੇ ਆ, ਉਹਨਾਂ ਨੂੰ ਤਾਂ ਪਤਾ ਹੈ ਕਿ ਵਾਹਣ ਇੱਕੋ ਜਿਹੇ ਆ ਕਿ ਨਹੀਂ ਇੱਕੋ ਜਿਹੇ, ਪਰ ਜਿਹੜੇ ਭਜਾਉਂਦੇ ਆ, ਉਹ ਘਰ ਬੈਠੇ ਪੂਰਾ ਸਵਾਦ ਲੈਂਦੇ ਆ। ਉਂਗਲ ਦੇ ਅਗਲੇ ਭਾਗ 'ਚ ਤੁਹਾਡਾ ਸਵਾਗਤ ਹੈ। ਇਹ ਗੱਲ ਆਮ ਸਾਡੇ ਘਰਾਂ 'ਚ, ਪਰਿਵਾਰਾਂ 'ਚ, ਪਿੰਡਾਂ 'ਚ ਦੇਖਣ ਨੂੰ ਮਿਲਦੀ ਆ ਕਿ ਪਰਿਵਾਰਾਂ ਦੇ ਛੋਟੇ-ਛੋਟੇ ਝਗੜੇ ਕਈ ਵੇਲੇ ਵੱਡੀ ਲੜਾਈ ਦਾ ਰੂਪ ਧਾਰਨ ਕਰ ਲੈਂਦੇ ਆ ਔਰ ਉਹਨਾਂ ਨੂੰ ਕਈ ਵਾਰੀ ਘਰਾਂ 'ਚ ਨਿਪਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪੰਚਾਇਤ 'ਚ ਨਿਪਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਕੁਝ ਸਿਆਣੇ ਬੰਦੇ ਰਲ ਕੇ ਬੈਠ ਕੇ ਉਹਦਾ ਹੱਲ ਲੱਭਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਨਿਕਲਦੇ ਨਿਕਲਦਿਆਂ ਗੱਲ ਅੱਗੇ ਤੱਕ ਚਲੀ ਜਾਂਦੀ ਆ। ਕੁਛ ਵੀ ਕਹਿ ਸਕਦੇ ਆ, ਕੋਈ ਹੈ ਨਾ ਈਗੋ ਪ੍ਰੋਬਲਮ ਹੋ ਸਕਦੀ ਆ, ਘਰਾਂ ਦੇ 100 ਝਗੜੇ ਹੁੰਦੇ ਆ ਨਾ, ਗੱਲ ਕਿੱਥੋਂ ਕਿੱਥੇ ਗੱਲ ਅੱਗੇ ਵੱਧ ਜਾਂਦੀ ਆ। ਔਰ ਕਈ ਵੇਲੇ ਕਈ ਵਿਆਹ ਜਿਹੜੇ ਆ, ਵਸਦੇ ਰਸਦੇ ਸੁਖੀ ਪਰਿਵਾਰ ਜਿਹੜੇ ਆ, ਉਹ ਗੱਲ ਤਲਾਕ ਤੱਕ ਵੀ ਚਲੀ ਜਾਂਦੇ ਆ। ਔਰ ਅਜਿਹੇ ਮੌਕਿਆਂ ਤੇ ਤੁਹਾਨੂੰ ਉਂਗਲ ਦੀ ਜਿਹੜੀ ਕਾਰਗੁਜ਼ਾਰੀ ਉਹ ਦੇਖਣ ਨੂੰ ਮਿਲਦੀ ਆ, ਉਹਨਾਂ ਦੀ ਪਰਫਾਰਮੈਂਸ ਦੇਖਣ ਵਾਲੀ ਹੁੰਦੀ ਆ ਕਿ ਉਹ ਕਰਦੇ ਕੀ ਆ। ਅਜਿਹੀ ਇੱਕ ਤੁਹਾਨੂੰ ਅੱਜ ਘਟਨਾ ਸੁਣਾਉਂਦਾ ਕਿ ਸਾਡੇ ਇੱਥੋਂ ਪਿੰਡੋਂ ਹੀ ਕੋਈ ਪਰਿਵਾਰ ਸੀ, ਮੁੰਡਾ ਮਿਹਨਤੀ, ਘਰ ਦੇ ਵਿੱਚ ਕੋਈ ਝਗੜਾ ਹੋਇਆ, ਪਰਿਵਾਰ ਛੋਟਾ, ਮਤਲਬ ਇੱਕ ਨਾਰਮਲ ਪਰਿਵਾਰ, ਤੇ ਬਾਲ ਬੱਚੇ ਵੀ ਉਹਦੇ ਸਭ ਠੀਕ ਠਾਕ ਸੀ। ਪਤਾ ਨਹੀਂ ਕਿਸ ਗੱਲ ਨੂੰ ਲੈ ਕੇ ਕੋਈ ਝਗੜਾ ਹੋਇਆ ਕਿ ਮੀਆਂ ਬੀਵੀ ਦਾ ਝਗੜਾ ਵੱਧਦਾ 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 ਪੰਚਾਇਤ ਤੱਕ ਚਲਾ ਗਿਆ। ਕੁੜੀ ਦੇ ਘਰ ਦੇ ਵੀ ਆਏ, ਮੁੰਡੇ ਦੇ ਘਰ ਦੇ ਵੀ ਇਕੱਠੇ ਹੋਏ, ਗੱਲ ਨਹੀਂ ਬਣੀ। ਫਿਰ ਪਿੰਡ ਦੀ ਪੰਚਾਇਤ ਹੋਈ, ਪਿੰਡ ਦੇ ਪੰਚਾਇਤ ਮੈਂਬਰਾਂ ਨੇ, ਸਰਪੰਚ ਨੇ, ਹੋਰ ਮੋਹਤਬਰ ਬੰਦਿਆਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹ ਗੱਲ ਨਹੀਂ ਲੱਗੀ। ਗੱਲ ਪਹੁੰਚ ਗਈ ਜੀ ਥਾਣੇ। ਹੁਣ ਗੱਲ ਥਾਣੇ ਪਹੁੰਚੀ ਤੇ ਉਹ ਕੁੜੀ ਪਰਿਵਾਰ ਵੱਲੋਂ ਵੀ ਮੈਂਬਰ ਇਕੱਠੇ ਹੋਏ ਸੀ ਤੇ ਇੱਧਰੋਂ ਮੁੰਡੇ ਪਰਿਵਾਰ ਵੱਲੋਂ ਵੀ, ਤੇ ਇੱਧਰੋਂ ਵੀ ਦੋ ਕੁ ਉਂਗਲਾਂ ਸੀਗੀਆਂ ਤੇ ਉੱਧਰੋਂ ਵੀ ਦੋ ਕੁ ਉਂਗਲਾਂ ਆਈਆਂ ਹੋਈਆਂ ਸੀ ਨਾਲ, ਜਿਹੜੇ ਉਂਗਲ ਲਾ ਰਹੇ ਸੀਗੇ ਔਰ ਸਵਾਦ ਲੈ ਰਹੇ ਸੀ ਕਿ ਗੱਲ ਜਿਹੜੀ ਆ ਉਹ ਨਿਬੜੇ ਨਾ, ਕਿਸੇ ਨਾ ਕਿਸੇ ਤਰੀਕੇ ਇਹਨਾਂ ਦਾ ਤਲਾਕ ਹੋ ਜਾਏ ਜਾਂ ਕੁੜੀ ਆਪਣੇ ਘਰ ਬੈਠੇ, ਮੁੰਡਾ ਆਪਣੇ ਘਰ ਬੈਠੇ। ਲਓ ਜੀ, 2-2.5 ਘੰਟੇ ਦੀ ਬਹਿਸ ਤੋਂ ਬਾਅਦ ਜਦੋਂ ਕੋਈ ਹੱਲ ਨਾ ਨਿਕਲਿਆ, ਔਰ ਉਸ ਥਾਣੇ ਦਾ ਨਾ ਥਾਣੇਦਾਰ ਬੜਾ ਸਿਆਣਾ ਸੀ। ਕਈ ਹੁੰਦੇ ਨਾ ਜਿਨ੍ਹਾਂ ਨੂੰ ਜ਼ਿੰਦਗੀ 'ਚ ਜੌਬ ਕਰਦਿਆਂ ਕਰਦਿਆਂ, ਨੌਕਰੀ ਕਰਦਿਆਂ ਕਰਦਿਆਂ ਇੰਨਾ ਕੁ ਤਜਰਬਾ ਹੋ ਜਾਂਦਾ ਆ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਸ ਚੀਜ਼ ਦਾ ਨਿਪਟਾਰਾ ਕਿਵੇਂ ਕਰਨਾ, ਹੱਲ ਕਿਵੇਂ ਕਰਨਾ। ਉਹ ਥਾਣੇਦਾਰ ਬੜਾ ਸਿਆਣਾ ਸੀ, ਉਹਨੇ ਦੇਖ ਲਿਆ ਬਈ ਮਾਹੌਲ ਕੀ ਆ, ਕਿਉਂਕਿ ਕੁੜੀ ਦੇ ਘਰ ਦੇ, ਮੁੰਡੇ ਦੇ ਘਰ ਦੇ ਬਿਲਕੁਲ ਚੁੱਪ ਬੈਠੇ ਸੀਗੇ। ਉਹ ਜਿਹੜੀਆਂ ਉਂਗਲਾਂ ਸੀ, ਉਹੀ ਟੱਪੂ ਟੱਪੂ ਕਰ ਰਹੀਆਂ ਸੀਗੀਆਂ, ਉਹੀ ਸਾਰੀ ਗੱਲਬਾਤ ਕਰ ਰਹੀਆਂ ਸੀ। ਹੁਣ ਕੋਈ ਵੀ ਕਿਸੇ ਵੀ ਕੁੜੀ ਦੇ ਪਰਿਵਾਰ ਜਿਹੜਾ, ਉਹ ਨਹੀਂ ਚਾਹੁੰਦਾ ਕਿ ਸਾਡਾ ਕੁੜੀ ਆਪਣੇ ਪੇਕੇ ਪਰਿਵਾਰ ਘਰ 'ਚ ਆ ਕੇ ਬੈਠੇ, ਹੈ ਨਾ, ਵਿਆਹੀ ਆ, ਬੱਚੇ ਆ। ਇੱਦਾਂ ਹੀ ਮੁੰਡੇ ਦਾ ਪਰਿਵਾਰ ਨਹੀਂ ਚਾਹੁੰਦਾ ਕਿ ਸਾਡਾ ਘਰ ਉੱਜੜੇ। ਲੇਕਿਨ ਉਹ ਜਿਹੜੀਆਂ ਉਂਗਲਾਂ ਸੀ, ਉਹ ਆਪਣੀ ਕਾਰਗੁਜ਼ਾਰੀ, ਆਪਣੀ, ਹੈ ਨਾ, ਪਰਫਾਰਮੈਂਸ ਦੇ ਰਹੀਆਂ ਸੀ। ਉਹ ਥਾਣੇਦਾਰ ਨੇ ਸਾਰਾ ਕੁਝ ਦੇਖ ਲਿਆ ਔਰ ਸਾਰਿਆਂ ਲਈ ਚਾਹ ਪਾਣੀ ਮੰਗਵਾਇਆ ਉਹਨੇ ਔਰ ਉਹ ਮੁੰਡੇ ਕੁੜੀ ਨੂੰ, ਹਸਬੈਂਡ ਵਾਈਫ ਨੂੰ, ਦੋਨਾਂ ਨੂੰ ਉਹਨੇ ਇੱਕ ਬਹੁਤ ਦੂਰ ਲਿਜਾ ਕੇ ਇੱਕ ਕਮਰੇ 'ਚ ਬਿਠਾ ਤਾ ਕਿ ਤੁਸੀਂ ਇੱਥੇ ਬੈਠੋ, ਤੁਹਾਡੀ ਇੱਥੇ ਚਾਹ ਆ ਜਾਂਦੀ ਆ, ਅੱਧਾ ਘੰਟਾ ਗੱਲਬਾਤ ਕਰਨੀ ਤੁਸੀਂ, ਤੁਸੀਂ ਇੱਕ ਦੂਜੇ ਨਾਲ ਰਹਿਣਾ ਜਾਂ ਨਹੀਂ ਰਹਿਣਾ, ਇਹ ਤੁਸੀਂ ਅੱਧੇ ਘੰਟੇ ਬਾਅਦ ਤੁਸੀਂ ਮੈਨੂੰ ਆ ਕੇ ਫੈਸਲਾ ਦੇ ਦਿਓ ਤੇ ਮੈਂ ਤੁਹਾਡਾ ਫੈਸਲਾ ਇੱਥੋਂ ਥਾਣੇ 'ਚ ਲਿਖ ਕੇ ਦੇ ਦਾਂਗਾ, ਬਿਲਕੁਲ ਜਿੱਦਾਂ ਤੁਸੀਂ ਕਹੋਗੇ। ਲਓ ਜੀ, ਇੱਧਰ ਚਾਹ ਆ ਗਈ, ਥਾਣੇਦਾਰ ਉਹਨਾਂ ਘਰਦਿਆਂ ਨਾਲ ਗੱਲਾਂ ਬਾਤਾਂ ਕਰਨ ਲੱਗ ਪਿਆ, ਹੋਰ ਮਤਲਬ ਉਸ ਟੌਪਿਕ ਤੇ ਨਹੀਂ, ਹੋਰ ਇੱਧਰਲੀਆਂ ਉੱਧਰਲੀਆਂ ਗੱਲਾਂ। ਤੇ ਔਰ ਉਂਗਲਾਂ ਜਿਹੜੀਆਂ ਸੀ, ਉਂਗਲਾਂ ਸੀ, ਉਹ ਚਾਂਭਲੀਆਂ ਫਿਰਨ ਕਿ ਇਹਨਾਂ ਦੀ ਗੱਲ ਨਹੀਂ ਬਣਨੀ ਔਰ ਤਲਾਕ ਹੋਣਾ ਹੈ, ਜੋ ਵੀ ਸਵਾਦ ਲੈਣਗੇ ਉਹ। ਚਾਹ ਪਾਣੀ ਖਤਮ ਹੋਇਆ, ਇੰਨੀ ਦੇਰ ਨੂੰ ਮੁੰਡਾ ਕੁੜੀ ਆ ਗਏ ਵਾਪਸ, ਥਾਣੇਦਾਰ ਦੇ ਕੋਲ ਪਹੁੰਚੇ। ਉਹਨਾਂ ਨੇ ਹੱਥ ਜੋੜੇ ਕਿ ਅਸੀਂ ਇੱਕ ਦੂਜੇ ਦੇ ਨਾਲ ਰਹਿਣਾ ਚਾਹੁੰਦੇ ਹਾਂ ਔਰ ਇਸ ਲੜਾਈ ਦਾ ਨਿਪਟਾਰਾ ਕਰਨਾ ਚਾਹੁੰਦੇ ਹਾਂ। ਉਂਗਲਾਂ ਫੇਰ ਟੱਪੀਆਂ ਕਿ ਨਹੀਂ, ਇੱਦਾਂ ਨਹੀਂ ਹੋ ਸਕਦਾ, ਇਹ ਮੁੰਡਾ ਤੰਗ ਕਰਦਾ, ਇਹ ਕੁੜੀ ਇੱਦਾਂ ਕਰਦੀ ਆ। ਉਹ ਇੱਕ ਦੂਜੇ ਤੇ ਤੋਹਮਤੋ ਤੋਹਮਤੀ ਹੋ ਗਏ। ਥਾਣੇਦਾਰ ਨੇ ਇੱਕੋ ਗੱਲ ਕਹੀ ਕਿ ਜੋ ਮੁੰਡੇ ਕੁੜੀ ਨੇ ਫੈਸਲਾ ਲੈ ਲਿਆ, ਮੈਂ ਉਸ ਤੋਂ ਪਰੇ ਕੋਈ ਦੂਜੀ ਗੱਲ ਨਹੀਂ ਕਰਨੀ। ਉਹਨੇ ਲਿਖ ਲਿਖਾ ਕੀਤਾ, ਮੋਹਰਾਂ ਲਵਾਈਆਂ, ਸਿਆਣੇ ਬੰਦਿਆਂ ਦੇ ਦਸਤਖਤ ਕਰਾਏ, ਉਹਨਾਂ ਨੂੰ ਸ਼ਾਬਾਸ਼ ਦਿੱਤੀ ਆ, ਔਰ ਥੋੜ੍ਹੀ ਜਿਹੀ, ਕਹਿ ਲਓ ਵੀ, ਹੈ ਨਾ, ਮਿੱਠੀ ਡਾਂਟ ਵੀ ਦਿੱਤੀ ਹੋਏਗੀ ਉਹਨੇ ਮੁੰਡੇ ਨੂੰ ਕਹਿ ਲਓ ਜਾਂ ਕੁੜੀ ਨੂੰ ਵੀ ਤੁਸੀਂ ਆਪਣਾ ਘਰ ਨਾ ਪੱਟੋ। ਔਰ ਉਹ ਜਿਹੜਾ ਸੀ ਪਰਿਵਾਰ ਅੱਜ ਵੀ ਸੁਖੀ ਵਸ ਰਿਹਾ ਹੈ। ਤੇ ਉਂਗਲਾਂ ਜਿਹੜੀਆਂ ਸੀ, ਉਹ ਘਰ ਆ ਕੇ ਇੱਥੇ ਰੌਲਾ ਪਾਉਣ ਡਈਆਂ ਸੀ ਕਿ ਤੁਸੀਂ ਸਾਡਾ ਮਾਣ ਨਹੀਂ ਰੱਖਿਆ। ਮਾਣ ਪਤਾ ਕਿੱਦਾਂ? ਵੀ ਤੁਸੀਂ ਸਾਡਾ ਮਾਣ ਰੱਖਦੇ, ਇਹਨਾਂ ਦਾ ਤਲਾਕ ਕਰਾਉਂਦੇ, ਇਹ ਅਲੱਗ-ਅਲੱਗ ਰਹਿੰਦੇ, ਆਪਣੀ ਜ਼ਿੰਦਗੀ ਖਰਾਬ ਕਰਦੇ, ਫੇਰ ਉਹਨਾਂ ਦਾ ਮਾਣ ਰਹਿਣਾ ਸੀਗਾ। ਤੋ ਉਹ ਥਾਣੇਦਾਰ ਦੇ ਸ਼ਾਬਾਸ਼ ਉਸ ਮੁਲਾਜ਼ਮ ਦੇ ਕਿ ਜਿਹਨੇ ਬਹੁਤ ਸਿਆਣਪ ਨਾਲ ਇੱਕ ਉੱਜੜਦਾ ਘਰ ਵਸਾਇਆ। ਔਰ ਇਹੋ ਜਿਹੀਆਂ ਤੁਹਾਨੂੰ ਜਿਹੜੀਆਂ ਘਟਨਾਵਾਂ ਮੈਂ ਹੋਰ ਵੀ ਸੁਣਾਊਂਗਾ, ਜਿਹਦੇ ਵਿੱਚ ਤੁਹਾਨੂੰ ਪੁਲਿਸ ਦਾ ਜਿਹੜਾ ਅਕਸ ਹੈ ਨਾ, ਉਹ ਬਹੁਤ ਸਾਡਾ ਫਿਲਮਾਂ ਤੇ ਗਾਣਿਆਂ ਨੇ ਖਰਾਬ ਕੀਤਾ। ਮੈਂ ਬਹੁਤ ਚੰਗੀਆਂ ਚੰਗੀਆਂ ਵਾਕਿਆਤ ਸੁਣਾਊਂਗਾ ਜਿਹਦੇ ਵਿੱਚ ਪੁਲਿਸ ਮੁਲਾਜ਼ਮਾਂ ਦਾ ਬਹੁਤ ਅੱਛਾ ਰੋਲ ਰਿਹਾ ਆ। ਤੋ ਅੱਜ ਲਈ ਇੰਨਾ ਕਾਫੀ। ਔਰ ਜਦੋਂ ਇਹਨੂੰ ਸੁਣੋਗੇ, ਇਹਨੂੰ ਸ਼ੇਅਰ ਕਰਨਾ ਔਰ ਕਮੈਂਟ ਕਰਨਾ ਨਾ ਭੁੱਲਣਾ। ਤੋ ਬਹੁਤ ਬਹੁਤ ਸ਼ੁਕਰੀਆ ਜੀ।